ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸਮੁੱਚੇ ਦਲ ਪੰਥ ਵੱਲੋਂ, ਕੌਮੀ ਇਨਸਾਫ਼ ਮੋਰਚਾ ਟੀਮ ਵੱਲੋਂ 25 ਜਨਵਰੀ ਨੂੰ ਕੌਮੀ ਇਨਸਾਫ਼ ਮੋਰਚਾ ਜਿਹੜਾ ਚੰਡੀਗੜ੍ਹ ਦੇ ਵਿੱਚ ਲੱਗਿਆ ਹੋਇਆ, ਜਿਸ ਮੋਰਚੇ ਨੂੰ ਅੱਜ 2 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, 2 ਸਾਲ ਤੋਂ ਵੀ 10-12 ਦਿਨ ਲੰਘ ਗਏ ਆ। ਲਗਾਤਾਰ ਇੱਥੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਹੋਈਆਂ ਬੇਅਦਬੀਆਂ ਨੂੰ ਲੈ ਕੇ ਜਾਂ ਹੋਰ ਮਸਲਿਆਂ ਨੂੰ ਲੈ ਕੇ ਲਗਾਤਾਰ ਇਹ ਮੋਰਚਾ ਸਰਗਰਮ ਆ। ਜਿਸ ਤਰ੍ਹਾਂ ਬਾਬਾ ਰਾਜਾ ਜੀ ਨੇ ਦੱਸਿਆ ਕਿ ਵੱਖ-ਵੱਖ ਦਲ ਪੰਥ, ਘੱਟ ਗਿਣਤੀਆਂ, ਜਿਨ੍ਹਾਂ ਤੇ ਵੀ ਇਸ ਵੇਲੇ ਜ਼ੁਲਮ ਹੋ ਰਿਹਾ, ਉਹ ਸਾਰੇ ਇੱਥੇ ਪਹੁੰਚ ਰਹੇ ਆ। ਅਸੀਂ ਸਮੁੱਚੀ ਸਿੱਖ ਸੰਗਤ ਨੂੰ, ਘੱਟ ਗਿਣਤੀਆਂ ਨੂੰ ਜਾਂ ਜਿਹੜੇ ਵੀ ਪੀੜਤ ਨੇ, ਸਾਰੀਆਂ ਧਿਰਾਂ ਨੂੰ ਅਪੀਲ ਕਰਦੇ ਹਾਂ ਕਿ 25 ਤਰੀਕ ਨੂੰ ਇੱਕ ਮਹਾ ਪੰਚਾਇਤ, ਵੱਡਾ ਇਕੱਠ ਇਸ ਕੌਮੀ ਇਨਸਾਫ਼ ਮੋਰਚੇ ਕੀਤਾ ਜਾ ਰਿਹਾ। ਹੁੰਮ ਹਮਾ ਕੇ ਪਹੁੰਚੋ। ਪਹੁੰਚਣ ਦੀ ਕਿਉਂ ਲੋੜ ਹੈ? ਜਿਹਨੂੰ ਹਲੇ ਵੀ ਇਹ ਲੱਗਦਾ ਕੋਈ ਭਰਮ ਭੁਲੇਖਾ, ਕੋਈ ਸ਼ੱਕ ਹੈ ਕਿ ਸਾਨੂੰ ਇਹ ਤਾਂ ਉਹੀ ਲੋਕ ਸੀ ਜਿਹੜੇ ਕਿਸੇ ਕਾਰਨਾਂ ਕਰਕੇ ਪਿਛਲੇ 30 30 40 40 ਸਾਲ ਤੋਂ ਬੰਦ ਨੇ, ਕਿਸੇ ਕਾਰਨਾਂ ਕਰਕੇ ਨਹੀਂ, ਉਹ ਸਾਡੇ ਕਰਕੇ, ਸਾਡੀਆਂ ਨਸਲਾਂ ਖਾਤਰ, ਸਾਡੇ ਪੰਜਾਬ ਖਾਤਰ, ਸਾਡੀ ਕੌਮ ਖਾਤਰ ਜਿਨ੍ਹਾਂ ਦੇ ਅੰਦਰ ਦਰਦ ਸੀ, ਉਹ ਸਜ਼ਾ ਪੂਰੀ ਹੋਣ ਤੋਂ ਬਾਅਦ ਦੁੱਗਣੀ ਸਜ਼ਾ ਕੱਟ ਕੇ ਵੀ ਹਾਲੇ ਅੰਦਰ ਹੈ। ਤੇ ਅਗਲੀ ਜਿਹੜੀ ਗੱਲ ਸਾਡੇ ਧਿਆਨ ਕਰਨ ਵਾਲੀ ਹੈ ਕਿ ਹੁਣ ਤਾਂ ਕਾਨੂੰਨ ਵੀ ਹੋਰ ਖਤਰਨਾਕ ਬਣਾਤੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੀ ਬੰਦਾ, ਜਿਹੜਾ ਵੀ ਕੋਈ ਇੱਕ ਵੀ ਇਨਸਾਨ, ਇਹ ਨਹੀਂ ਵੀ ਕੋਈ ਸੰਗਠਨ, ਕੋਈ ਜਥੇਬੰਦੀ ਕੋਈ ਕਿਸੇ ਮੋਰਚੇ ਨੂੰ ਲਾਊਗੀ ਜਾਂ ਕੋਈ ਸਰਕਾਰ ਦੀਆਂ ਨੀਤੀਆਂ ਦੀ ਆਲੋਚਨਾ ਕਰੂ ਤਾਂ ਹੀ ਕੋਈ ਕਾਰਵਾਈ ਕਰਨਗੇ। ਹੁਣ ਇਹਨਾਂ ਨੇ ਧਾਰਾ 113 ਜਿਹੜੀ ਰੱਖੀ ਹੈ, ਇੱਕ ਵੀ ਬੰਦਾ ਕੋਈ ਸਰਕਾਰ ਦੀ ਆਲੋਚਨਾ ਕਰਦਾ ਹੈ, ਸਰਕਾਰ ਦੀਆਂ ਮਾੜੀਆਂ ਨੀਤੀਆਂ ਦੇ ਖਿਲਾਫ ਬੋਲਦਾ, ਉਹਨੂੰ ਜਦੋਂ ਮਰਜ਼ੀ ਚੱਕ ਕੇ ਅੱਤਵਾਦੀ ਐਲਾਨ ਦੇਣਗੇ। ਇੱਕ ਬੰਦੇ ਨੂੰ ਧਾਰਾ 113 ਲਾ ਕੇ ਚੱਕ ਕੇ ਅੰਦਰ ਸਿੱਟ ਦੇਣਗੇ, ਕੋਈ ਸੁਣਵਾਈ ਨਹੀਂ ਹੋਣੀ। ਆਪਾਂ ਦੇਖ ਹੀ ਰਹੇ ਹਾਂ, ਪਹਿਲਾਂ ਐਨਐਸਏ ਦੇ ਵੀ ਸਾਡੇ ਨੌਜਵਾਨ ਚੱਕ ਕੇ ਅੰਦਰ ਕੀਤੇ, ਹੁਣ ਅੰਦਰ ਬੈਠਿਆਂ ਤੇ ਯੂਏਪੀਏ ਲਾਤੀ। ਤੁਸੀਂ ਹੋਰ ਦੇਖੋ, ਮੋਦੀ ਜਦੋਂ ਫਿਰੋਜ਼ਪੁਰ ਆਇਆ, ਕਿਸਾਨਾਂ ਨੇ ਉਹਦਾ ਵਿਰੋਧ ਕੀਤਾ, ਮੋਦੀ ਆਪਦੇ ਕਾਰਨਾਂ ਕਰਕੇ ਵਾਪਸ ਚਲਾ ਗਿਆ, ਇਹ ਸਾਰਿਆਂ ਨੂੰ ਪਤਾ। ਪਰ ਉਹਨਾਂ ਉਸ ਸਮੇਂ ਦੇ ਕੁਲਗੜ੍ਹੀ ਥਾਣੇ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ ਮੁਕੱਦਮਾ ਦਰਜ ਹੋਇਆ ਕਿਸਾਨਾਂ ਦੇ ਉੱਤੇ, ਤੇ ਉਹ ਮੁਕੱਦਮੇ ਦੇ ਵਿੱਚ ਮਾਮੂਲੀ ਜਿਹੀਆਂ ਧਾਰਾਂ ਲੱਗੀਆਂ ਸੀਗੀਆਂ। ਹੁਣ ਉਹ ਮੁਕੱਦਮੇ ਦੇ ਵਿੱਚ ਸੈਂਟਰ ਦਾ ਹੱਥ ਠੋਕਾ ਬਣ ਕੇ ਭਗਵੰਤ ਮਾਨ ਨੇ ਵੀ 307 ਜਿਹੜੀ ਹੁਣ ਧਾਰਾ ਬਦਲ ਗਈ ਆ, ਇਰਾਦਾ ਕਤਲ ਦੀ ਧਾਰਾ ਦਿੱਤੀ ਗਈ ਆ ਤੇ ਵਾਰੰਟ ਜਿਹੜੇ ਉਹਨਾਂ ਕਿਸਾਨਾਂ ਦੇ ਕੱਢ ਦਿੱਤੇ ਗਏ ਆ। ਯਾਨੀ ਇੱਥੇ ਕੋਈ ਵੀ ਬੰਦਾ ਬਖਸ਼ਿਆ ਨਹੀਂ ਜਾਣਾ। ਜੇ ਸਾਨੂੰ ਲੱਗਦਾ ਵੀ ਇੱਥੇ ਲੜਨ ਵਾਲੀਆਂ ਧਿਰਾਂ, ਸੰਘਰਸ਼ ਕਰਨ ਵਾਲੀਆਂ ਧਿਰਾਂ ਨੂੰ ਇਹ ਟਾਰਗੇਟ ਕਰਨਗੇ, ਇੱਥੇ ਜਿਹੜਾ ਬੰਦਾ ਤੁਹਾਡੇ ਸਾਹ ਲੈਣ ਤੇ ਵੀ ਟੈਕਸ ਲੱਗਣੇ ਆ, ਤੁਹਾਡੇ ਪਾਣੀਆਂ ਦੇ ਟੈਕਸ, ਤੁਹਾਡੀਆਂ ਹਵਾਵਾਂ ਦੇ ਟੈਕਸ, ਧਰਤੀ ਦੇ ਟੈਕਸ, ਕੁੱਲ ਚੀਜ਼ ਤੇ ਆਪਾਂ ਅੱਜ ਦੇਖ ਰਹੇ ਹਾਂ ਵੀ ਇਹ ਹਮਲਾ ਜਿਹੜਾ ਹੋ ਰਿਹਾ ਇਤਿਹਾਸ ਤੇ, ਬੋਲੀ ਤੇ, ਨੌਜਵਾਨੀ ਤੇ, ਨਸ਼ਿਆਂ ਦੇ ਨਾਲ, ਇਹ ਸਾਰੇ ਹਮਲੇ ਸਾਡੇ, ਇਹ ਅੱਗ ਜਿਹੜੀ ਲਾਈ ਹੋਈ ਆ, ਜਿਸ ਤਰੀਕੇ ਨਾਲ ਸਾਨੂੰ ਮਾਰਨਾ, ਦੱਬਣਾ, ਕੁਚਲਣਾ ਚਾਹੁੰਦੇ ਆ, ਅੱਗ ਹਰ ਇੱਕ ਦੇ ਘਰੇ ਪਹੁੰਚਣੀ ਆ ਭਰਾਵੋ। ਸੋ ਮੇਰੇ ਸਮੁੱਚੇ ਪੰਜਾਬ ਦੇ ਲੋਕਾਂ ਨੂੰ, ਮਾਵਾਂ ਨੂੰ, ਭੈਣਾਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ ਅਪੀਲ ਆ ਕਿ 25 ਜਨਵਰੀ ਨੂੰ ਵੱਡੀ ਗਿਣਤੀ ਦੇ ਵਿੱਚ, ਜਿਵੇਂ ਆਪਾਂ ਪਿੱਛੇ ਹੁਣ ਖਨੌਰੀ ਬਹੁਤ ਵੱਡਾ ਇਕੱਠ ਹੋਇਆ ਸੀਗਾ, ਜਾਂ ਉਦੋਂ ਪਹਿਲਾਂ ਵੀ ਪਾਣੀਆਂ ਦੇ ਮੋਰਚੇ ਜਾਂ ਇੱਥੇ ਬਹੁਤ ਵੱਡੇ ਇਕੱਠ ਆਪਾਂ ਕਈ ਵਾਰੀ ਕੀਤੇ ਆ। ਸੋ ਦੁਬਾਰਾ ਆਪਾਂ ਨੂੰ ਰੂਹ ਫੂਕਣ ਦੀ ਲੋੜ ਹੈ ਮੋਰਚੇ ਦੇ ਵਿੱਚ, ਤੇ ਇਹ ਰੂਹ ਫੂਕੀ ਜਾਣੀ ਤੁਹਾਡੇ ਇਕੱਠ ਨਾਲ, ਤੁਹਾਡੇ ਏਕੇ ਨਾਲ, ਤੁਹਾਡੀ ਗਿਣਤੀ ਦੇ ਨਾਲ। ਸੋ ਭਰਾਵੋ, ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਹੈ ਕਿ ਜਿਹੜੇ ਸਾਡੀ ਖਾਤਰ ਆਪਣੀਆਂ ਭਰ ਜਵਾਨੀਆਂ ਜੇਲ੍ਹ 'ਚ ਗਏ ਸੀਗੇ ਤੇ ਅੱਜ ਬਜ਼ੁਰਗ ਹੋ ਚੁੱਕੇ ਆ, ਪਰ ਹੌਸਲਾ ਨਹੀਂ ਹਾਰਿਆ। ਕਈਆਂ ਦੇ ਪਰਿਵਾਰ ਮਗਰੋਂ ਖਤਮ ਹੋ ਗਏ, ਘਰ ਉੱਜੜ ਗਏ, ਘਰਾਂ ਦੇ ਵਿੱਚ ਚੁੱਲ੍ਹਿਆਂ 'ਚ ਘਾਹ ਉੱਗ ਆਏ, ਜਾਇਦਾਦਾਂ ਜ਼ਮੀਨਾਂ ਸਰਕਾਰਾਂ ਨੇ ਕੁਰਕ ਕਰਤੀਆਂ, ਉਹ ਸਾਡੀ ਖਾਤਰ ਬੈਠੇ ਨੇ ਬਈ। ਸੋ ਸਾਡਾ ਵੀ ਫਰਜ਼ ਬਣਦਾ ਹੈ ਵੀ 25 ਤਰੀਕ ਨੂੰ ਅਸੀਂ ਵੱਡੀ ਗਿਣਤੀ ਦੇ ਵਿੱਚ ਇੱਥੇ ਹੁੰਮ ਹੁਮਾ ਕੇ ਪਹੁੰਚੀਏ।